ਗੁਰਾਇਆ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਹਰ ਪਾਰਟੀ ਦੇ ਵੱਲੋਂ ਪ੍ਰਚਾਰ ਤੇਜ਼ ਕੀਤਾ ਹੋਇਆ ਹੈ, ਉੱਥੇ ਹੀ ਵਾਰਡ ਨੰਬਰ ਅੱਠ ਤੋਂ ਆਜ਼ਾਦ ਉਮੀਦਵਾਰ ਸੰਜੀਵ ਕੰਡਾ ਦੇ ਵੱਲੋਂ ਡੋਰ ਟੂ ਡੋਰ ਕੀਤਾ ਜਾ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਸੰਜੀਵ ਕੰਡਾ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਵਾਰਡ ਦੇ ਵਿੱਚ ਡੋਰ ਟੂ ਡੋਰ ਕੀਤਾ ਜਾ ਰਿਹਾ ਹੈ, ਜਿਸ 'ਚ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਉਹਨਾਂ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਉਸ ਨੂੰ ਕਾਮਯਾਬ ਕਰਨ, ਤਾਂ ਜੋ ਰਹਿੰਦੇ ਵਿਕਾਸ ਕਾਰਜ ਪੂਰੇ ਕੀਤੇ ਜਾ ਸਕਣ।
ਮੈਂ ਸੰਜੀਵ ਕੁਮਾਰ ਕੰਡਾ, ਤੁਹਾਡੇ ਵਾਰਡ ਨੰਬਰ ਅੱਠ ਦਾ ਸੇਵਕ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਪਿਛਲੇ ਸਮੇਂ ਤੋਂ ਤੁਹਾਡੇ ਵਾਰਡ ਦੇ ਵਿੱਚ ਜੋ ਵੀ ਰੁਕੇ ਹੋਏ ਕੰਮਾਂ ਨੂੰ ਕਰਵਾ ਰਿਹਾ ਸੀ ਔਰ ਕਰਵਾਉਣ ਦੀ ਕੋਸ਼ਿਸ਼ ਨੂੰ ਲੈ ਕੇ ਮੈਂ ਹੁਣ ਇਸ ਵਾਰ ਆਪਣੀ ਇਲੈਕਸ਼ਨ ਦੇ ਵਿੱਚ ਚੋਣ ਨਿਸ਼ਾਨ ਫਰਿੱਜ ਦੇ ਨਾਲ ਚੋਣ ਲੜ ਰਿਹਾ ਹਾਂ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਹੈ ਕਿ ਜੋ ਆਪਣੀਆਂ ਸਹੂਲਤਾਂ ਰੁਕੀਆਂ ਹੋਈਆਂ ਆ ਵਾਰਡ ਦੇ ਵਿੱਚ, ਉਹਨੂੰ ਅੱਗੇ ਲੈ ਕੇ ਜਾਣ ਵਾਸਤੇ ਆਪਾਂ ਸਾਰੇ ਰਲ ਕੇ ਚੱਲੀਏ ਔਰ ਤੁਸੀਂ ਮੈਨੂੰ ਚੋਣ ਨਿਸ਼ਾਨ ਫਰਿੱਜ ਦੇ ਉੱਪਰ ਤਿੰਨ ਨੰਬਰ ਦੇ ਉੱਪਰ ਮੇਰਾ ਨਿਸ਼ਾਨ ਹੈ, ਇਲੈਕਸ਼ਨ ਦੇ ਵਿੱਚ ਮੇਰੀ ਮੈਨੂੰ ਵੋਟ ਕਰੋ। ਡੋਰ ਟੂ ਡੋਰ ਦੇ ਵਿੱਚ ਮੈਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਭਰਵਾਂ ਹੁੰਗਾਰਾ ਤਾਂ ਮੈਨੂੰ ਪਹਿਲਾਂ ਤੋਂ ਹੀ ਮਿਲ ਰਿਹਾ ਹੈਗਾ ਆ ਕਿ ਮੈਨੂੰ ਹਰ ਵਾਰਡ ਦੇ ਵਿੱਚ ਹਰੇਕ ਪਰਿਵਾਰ ਜੋ ਹੈ ਆਪਣੇ ਪਰਿਵਾਰਕ ਮੈਂਬਰ ਦੇ ਵਾਂਗੂ ਨਾਲ ਮਿਲਾ ਕੇ ਮੈਨੂੰ ਚੱਲ ਰਿਹਾ ਹੈਗਾ।
ਜੀ, ਮੇਰਾ ਨਾਮ ਪੂਨਮ ਹੈ ਜੀ। ਮੈਂ ਵਾਰਡ ਨੰਬਰ ਅੱਠ ਦੀ ਵਾਸੀ ਹਾਂ ਤੇ ਮੈਂ ਸਾਰੇ ਵਾਰਡ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਣਾ ਕੀਮਤੀ ਵੋਟ ਦੇ ਕੇ ਸੰਜੀਵ ਕੁਮਾਰ ਕੰਡਾ ਨੂੰ ਕਾਮਯਾਬ ਕਰੋ। ਇਹ ਮੁੰਡਾ ਬਹੁਤ ਮਿਹਨਤੀ ਹੈ। ਇਹਨੇ ਆਪਣੇ ਕੋਲ ਕੋਈ ਪਾਵਰ ਨਾ ਹੁੰਦੇ ਹੋਏ ਵੀ ਇੰਨੇ ਕੰਮ ਕਰਾਏ ਆ, ਤੁਹਾਡੀਆਂ ਸਾਰੀਆਂ ਪੁਲੀਆਂ ਬਣਵਾਈਆਂ, ਲਾਈਟਾਂ ਲਗਵਾਈਆਂ। ਦੇਖੋ, ਜਦੋਂ ਇਹਦੇ ਕੋਲ ਪਾਵਰ ਆਏਗੀ ਤਾਂ ਫਿਰ ਇਹ ਕੀ ਕਰੇਗਾ ਦੇਖੋ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਜਣੇ ਆਪਣਾ ਕੀਮਤੀ ਵੋਟ ਦੇ ਕੇ ਇਸ ਬੱਚੇ ਨੂੰ ਕਾਮਯਾਬ ਕਰੋ।
ਫਰਿੱਜ ਦੇ ਚੋਣ ਨਿਸ਼ਾਨ।
ਫਰਿੱਜ ਦੇ ਚੋਣ ਨਿਸ਼ਾਨ ਨੂੰ ਆਪਣਾ ਕੀਮਤੀ ਵੋਟ ਦੇ ਕੇ ਤੇ ਤੁਸੀਂ ਇਹਨੂੰ ਕਾਮਯਾਬ ਕਰੋ। ਬਸ ਸਾਡੀ ਤੁਹਾਡੇ ਅੱਗੇ ਇਹੀ ਬੇਨਤੀ ਹੈ, ਤੁਸੀਂ ਇੱਕ ਵਾਰ ਇਹਨੂੰ ਆਪਣਾ ਮੌਕਾ ਦੇ ਕੇ ਤਾਂ ਦੇਖੋ।